ਇੱਕ ਬੜਾ ਧਨੀ ਸੇਠ ਆ, ਉਹਦਾ ਨਾਂ ਰਾਜਾ ਰਾਮ ਆਇਆ ਇਤਿਹਾਸ 'ਚ। ਉਹ ਕੀਰਤਪੁਰ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਆਇਆ। ਜਦੋਂ ਦਰਸ਼ਨ ਕਰਨ ਵਾਸਤੇ ਉਹ ਕਤਾਰ 'ਚ ਲੱਗਾ ਨਾ, ਮਹਾਰਾਜ ਨੇ ਮੇਵੜੇ ਸਿੱਖ ਨੂੰ, ਅਰਦਾਸੀ ਸਿੱਖ ਨੂੰ, ਜਿਹੜੇ ਹਜ਼ੂਰੀ 'ਚ ਸਿੱਖ ਹੁੰਦੇ ਸਨ, ਹਜ਼ੂਰ ਆਖਿਆ ਵੀ ਉਹ ਜਿਹੜਾ ਸੇਠ ਹੈ, ਉਹਨੂੰ ਦਰਸ਼ਨ ਕਰਨ ਤੋਂ ਮਨ੍ਹਾ ਕਰ ਦਿੱਤਾ। ਆਖਿਆ ਵੀ ਉਹਨੂੰ ਕਤਾਰ ਚੋਂ ਬਾਹਰ ਕੱਢ ਦਿਓ। ਹੁਣ ਸਾਰੀ ਸੰਗਤ ਦਰਸ਼ਨ ਕੀਤੇ ਖਲੋਤਾ ਰਿਹਾ। ਉਹਨੂੰ ਪੁੱਛਿਆ ਵੀ ਮਹਾਰਾਜ, ਭੁੱਲ ਕੀ ਹੋਈ? ਵੀ ਮੈਂ ਅਰਦਾਸ ਕਰਨ ਆਇਆ ਵੀ ਕਿਰਪਾ ਕਰੋ, ਮੇਰੇ ਘਰ 'ਚ ਪੁੱਤਰ ਦੀ ਆਮਦ ਹੋਏ। ਸਾਹਿਬ ਆਖਿਆ ਵੀ ਪਰਮੇਸ਼ਰ ਦੇ ਰੰਗ ਆ, ਪਰ ਜਿਹੜੀਆਂ ਤੂੰ ਧੀਆਂ ਕੁੱਖ 'ਚ ਮਾਰੀਆਂ ਨੇ, ਇਹ ਸਭ ਤੋਂ ਵੱਡਾ ਗੁਨਾਹ ਹੈ, ਇਹ ਸਭ ਤੋਂ ਵੱਡਾ ਪਾਪ ਹੈ। ਇਸ ਕਰਕੇ ਜਿਸ ਦਰ ਤੇ ਦਰਸ਼ਨ ਕਰਨ ਦੀ ਚਾਹਨਾ ਰੱਖੀ ਹੈ, ਇੱਥੇ ਇਸ ਗੁਨਾਹ ਨੂੰ ਬਖਸ਼ਿਆ ਨਹੀਂ ਜਾਂਦਾ। ਉਸ ਫਿਰ ਪਤਾ ਲੱਗ ਗਿਆ ਵੀ ਪਰਮੇਸ਼ਰ ਰੂਪ ਜਾਣੀ ਜਾਣ, ਉਹਨੂੰ ਭੁੱਲ ਬਖਸ਼ਾਈ। ਆਖਿਆ ਵੀ ਮਹਾਰਾਜ, ਅੱਗੇ ਤੋਂ ਐਸੀ ਭੁੱਲ ਨਹੀਂ ਹੁੰਦੀ। ਸਾਹਿਬ ਸਮਝਾਇਆ ਵੀ ਇਹ ਪਰਮੇਸ਼ਰ ਦੀਆਂ ਦਾਤਾਂ ਨੇ, ਉਹ ਤਰੁੱਠ ਕੇ ਜਿਨ੍ਹਾਂ ਨੂੰ ਇਹ ਸੁਗਾਤਾਂ ਦਿੰਦਾ ਨਾ, ਇਹ ਬੜੀ ਵੱਡੀ ਬਖਸ਼ਿਸ਼ ਹੈ। ਖੈਰ, ਬਹੁਤ ਜਿਹੜਾ ਇਹ ਫਰਕ ਸਾਧ ਸੰਗਤ ਹੌਲੀ ਹੌਲੀ ਪੈ ਗਿਆ, ਪਰ ਅਜੇ ਵੀ ਕੁਝ ਲੋਕ ਹਨ ਜਿਹੜੇ ਇਸ ਤਮਾ ਵਿੱਚ ਹੁੰਦੇ ਆ ਵੀ ਪੁੱਤਰ ਹੋਵੇ ਧੀ ਨੂੰ ਮਾੜਾ ਕਹਿੰਦੇ ਆ। ਆਪਾਂ ਗੁਰੂ ਸਾਹਿਬਾਨ ਦੇ ਪ੍ਰਕਾਸ਼ ਪੁਰਬ ਮਨਾਉਂਦੇ ਆ। ਸਤਿਗੁਰ ਜੀਆਂ ਦੇ ਜੀਵਨ ਵਿੱਚ ਇਹ ਬਹੁਤ ਵੱਡੀ ਦੇਣ ਹੈ ਵੀ ਮਹਾਰਾਜ ਆਖਦੇ, ਜੋ ਕੁਝ ਪਰਮੇਸ਼ਰ ਨੇ, ਮਾਲਕ ਨੇ ਬਖਸ਼ਿਸ਼ ਰੂਪ ਵਿੱਚ ਦਿੱਤਾ ਹੈ ਨਾ, ਉਹਦਾ ਸ਼ੁਕਰਾਨਾ ਕਰਿਆ ਕਰ। ਉਹ ਮਾਲਕ ਸਾਰੀਆਂ ਦਾਤਾਂ ਦੇਣ ਵਾਲਾ ਹੈ। ਇਸ ਕਰਕੇ ਜੇ ਸੁੱਖ ਦੇਣਾ ਤੇ ਧੀ ਨੇ ਦੇ ਦੇਣਾ, ਜੇ ਨਹੀਂ ਦੇਣਾ ਤੇ ਭਾਵੇਂ ਚਾਰ ਪੁੱਤ ਹੋਣ, ਤਾਂ ਵੀ ਹੋ ਸਕਦਾ ਵੀ ਬਿਰਧ ਆਸ਼ਰਮ 'ਚ ਰਹਿਣਾ ਪਏ। ਇਸ ਕਰਕੇ ਆਖਿਆ ਵੀ ਧੀਆਂ ਪੁੱਤਰ ਉਸ ਮਾਲਕ ਦੀ ਦਾਤ ਹੈ। ਉਸ ਨੇ ਆਪਣੀ ਭੁੱਲ ਬਖਸ਼ਾਈ ਤੇ ਉਹਦੇ ਤੋਂ ਬਾਅਦ ਫਿਰ ਮਹਾਰਾਜ ਦੇ ਦਰਸ਼ਨ ਦੀਦਾਰੇ ਕੀਤੇ। ਉਹਨੂੰ ਸਤਿਗੁਰਾਂ ਨੇ ਤਾਰ।